ਹਾਂਜੀ ਸੰਗਤ ਜੀ, ਪਹਿਲਾਂ ਤਾਂ ਸਾਰੀ ਸੰਗਤ ਨੂੰ ਜੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੰਗਤ ਜੀ, ਜਿਹੜੇ ਆਪਣੇ ਨਾਲ ਜੁੜੇ ਆ ਭੈਣ ਭਰਾ, ਆਪਣੀ ਵੀਡੀਓ ਦੇਖਦੇ ਆ, ਸਫ਼ਰ ਆਪਣਾ ਮਾਰਗ ਸ੍ਰੀ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਚੱਲ ਰਿਹਾ ਆ ਤੇ ਦਰਸ਼ਨ ਗੁਰੂ ਘਰਾਂ ਦੇ ਕਰ ਰਹੇ ਆ ਤੇ ਸੰਗਤ ਨੂੰ ਕਰਾ ਰਹੇ ਆ, ਜਿੰਨਾ ਵੀ ਹੋ ਸਕਦਾ ਕੋਸ਼ਿਸ਼ ਵੱਧ ਤੋਂ ਵੱਧ ਕਰ ਰਹੇ ਆ। ਤੇ ਰਾਤੀ ਆਪਾਂ ਪਹੁੰਚ ਗਏ ਸੀਗੇ, ਜਿੱਦਾਂ ਗੁਰੂ ਸਾਹਿਬ ਪਹੁੰਚੇ ਸੀ ਪਟਨਾ ਸਾਹਿਬ ਦੀ ਧਰਤ ਤੋਂ ਅਨੰਦਪੁਰ ਸਾਹਿਬ ਦੀ ਧਰਤ ਤੇ ਗੁਰੂ ਕੇ ਮਹਿਲ। ਤੇ ਗੁਰੂ ਕੇ ਮਹਿਲ ਦੇ ਵਿੱਚ ਉਸ ਟਾਈਮ ਸੁਖਾਸਣ ਕਰ ਦਿੱਤਾ ਗਿਆ ਸੀਗਾ ਤੇ ਇਸ ਕਰਕੇ ਦਰਸ਼ਨ ਆਪਾਂ ਵੀ ਨਹੀਂ ਕੀਤੇ ਤੇ ਆਪ ਜੀ ਨੂੰ ਵੀ ਨਹੀਂ ਕਰਵਾ ਹੋਏ ਸੀ। ਤੇ ਉੱਥੇ ਰਹਿਣ ਦਾ ਪ੍ਰਬੰਧ ਹੈ ਨਹੀਂਗਾ, ਇਸ ਕਰਕੇ ਆਪਾਂ ਨੂੰ ਵੀ ਤਖਤ ਸ੍ਰੀ ਕੇਸਗੜ੍ਹ ਸਾਹਿਬ ਆਉਣਾ ਪਿਆ। ਤੇ ਤਖਤ ਸ੍ਰੀ ਕੇਸਗੜ੍ਹ ਸਾਹਿਬ ਆ ਕੇ ਆਪਾਂ ਨੂੰ ਇੱਥੇ ਕਮਰਾ ਮਿਲ ਗਿਆ ਸੀਗਾ, ਆ ਮਗਰ ਆਪਣੇ 24 ਨੰਬਰ, ਤੇ ਇੱਥੇ ਆਪਾਂ ਰਾਤ ਗੁਜ਼ਾਰੀ ਆ। ਤੇ ਰਾਤਾਂ ਆਪਾਂ ਦੋ ਕੱਲ੍ਹ ਇੱਥੇ ਰੁਕਣਾ ਆ। ਤੇ ਕਿਉਂਕਿ ਗੁਰੂ ਸਾਹਿਬ ਦੇ ਮਾਰਗ ਤੇ ਚੱਲਦੇ ਆ, ਜਿਹੜੇ ਇੱਥੇ ਆਪਣੇ ਇਤਿਹਾਸਕ ਸਥਾਨ ਆ ਗੁਰੂ ਸਾਹਿਬ ਦੇ ਬਾਲ ਉਮਰ ਦੇ, ਉਹਨਾਂ ਦੇ ਦਰਸ਼ਨ ਕਰਾਂਗੇ। ਬਾਕੀ ਸਥਾਨਾਂ ਦੇ ਆਪਾਂ ਉਸੇ ਹਿਸਾਬ ਨਾਲ ਚੱਲਣਾ ਜਿਸ ਹਿਸਾਬ ਨਾਲ ਗੁਰੂ ਜੀ ਦਾ ਜੀਵਨ ਬਤੀਤਿਆ ਸੀਗਾ ਇਸ ਅਨੰਦਪੁਰ ਸਾਹਿਬ ਦੀ ਧਰਤ ਤੇ। ਬਾਕੀ ਹੋਰ ਵੀ ਜਿੱਥੇ ਜਿੱਥੇ ਚਰਨ ਛੋਹ ਪ੍ਰਾਪਤ ਸਥਾਨ ਆ ਗੁਰੂ ਜੀ ਦੇ, ਉਹਨਾਂ ਦੇ ਮਾਰਗ ਤੇ ਉਸੇ ਤਰ੍ਹਾਂ ਚੱਲਾਂਗੇ ਜਿਸ ਤਰ੍ਹਾਂ ਉਹ ਜੀਵਨ ਉਹਨਾਂ ਦਾ ਬੀਤਿਆ ਸੀਗਾ। ਤੇ ਆ ਜਾਓ ਹੁਣ ਪਹਿਲਾਂ ਚੱਲਦੇ ਆਂ ਗੁਰੂ ਕੇ ਮਹਿਲ ਜੀ, ਕਰਦੇ ਆਂ ਦਰਸ਼ਨ ਤੇ ਆਪ ਜੀ ਨਾਲ ਕਰਦੇ ਆਂ ਇਤਿਹਾਸ ਸਾਂਝਾ। ਤੇ ਘੋੜਾ ਤੂਫਾਨ ਆਪਣਾ ਤਿਆਰ ਬਰ ਤਿਆਰ ਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੰਗਤ ਜੀ, ਕਰੋ ਜੀ ਦਰਸ਼ਨ ਦਰਬਾਰ ਦੇ, ਗੁਰਦੁਆਰਾ ਸਾਹਿਬ ਗੁਰੂ ਕੇ ਮਹਿਲ। ਸੰਗਤ ਜੀ, ਪਹੁੰਚ ਗਏ ਆਪਾਂ ਗੁਰੂ ਕੇ ਮਹਿਲ। ਪਟਨਾ ਸਾਹਿਬ ਦੀ ਧਰਤ ਤੋਂ ਚੱਲ ਕੇ ਧੰਨ ਧੰਨ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਬਾਲ ਉਮਰ ਦੇ ਵਿੱਚ ਬਾਲਾ ਪ੍ਰੀਤਮ ਗੋਬਿੰਦ ਰਾਏ ਸਾਹਿਬ ਜੀ ਇਸ ਸਥਾਨ ਤੇ ਉਤਾਰਾ ਕੀਤਾ ਸੀ। ਪਟਨਾ ਸਾਹਿਬ ਤੋਂ ਚੱਲ ਕੇ ਧਰਤ ਸ੍ਰੀ ਅਨੰਦਪੁਰ ਸਾਹਿਬ, ਸਥਾਨ ਗੁਰੂ ਕੇ ਮਹਿਲ। ਸੰਗਤ ਜੀ, ਇਹ ਸਥਾਨ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਜੀ ਨੇ ਬਿਲਾਸਪੁਰ ਦੇ ਰਾਜਾ ਦੀਪ ਚੰਦ ਦੀ ਰਾਣੀ ਚੰਪਾ ਪਾਸੋਂ ਜ਼ਮੀਨ ਮੁੱਲ ਖਰੀਦ ਕੇ ਆਪਣੇ ਚੱਕ ਨਾਨਕੀ ਨਗਰ ਦੀ ਮੋਹੜੀ ਬ੍ਰਹਮ ਗਿਆਨੀ ਬਾਬਾ ਬੁੱਢਾ ਜੀ ਦੇ ਪੋਤਰੇ ਭਾਈ ਗੁਰਦਿੱਤਾ ਜੀ ਪਾਸੋਂ ਗੜਵਾਈ ਸੀ। ਗੁਰੂ ਜੀ ਨੇ ਚੱਕ ਨਾਨਕੀ ਦੀ ਪਹਿਲੀ ਇਮਾਰਤ ਗੁਰੂ ਕੇ ਮਹਿਲ ਦੀ ਉਸਾਰੀ ਕਰਵਾਈ ਅਤੇ ਇਸ ਪਾਵਨ ਸਥਾਨ ਤੇ ਗੁਰੂ ਜੀ ਪਰਿਵਾਰ ਸਮੇਤ ਰਹਿਣ ਲੱਗ ਪਏ ਸੀ ਸੰਗਤ ਜੀ। ਤੇ ਸੰਗਤ ਜੀ, ਹੁਣ ਇਸ ਸਥਾਨ ਤੇ ਗੁਰਦੁਆਰਾ ਗੁਰੂ ਕੇ ਮਹਿਲ ਸੁਸ਼ੋਭਿਤ ਹੈ। ਇਹ ਪਹਿਲਾਂ ਗੁਰੂ ਕਾ ਮਹਿਲ, ਗੁਰੂ ਧੰਨ ਧੰਨ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਜੀ ਦਾ ਇੱਕ ਘਰ ਹੁੰਦਾ ਸੀ ਜੀ, ਜੋ ਕਿ ਮਹਿਲ ਸੀਗਾ। ਤੇ ਇਹਦੇ ਵਿੱਚ ਕਾਫੀ ਸਾਰੇ ਕਮਰੇ ਸਨ। ਤੇ ਹੁਣ ਉਸ ਕਮਰਿਆਂ ਦੇ ਅਲੱਗ-ਅਲੱਗ ਯਾਨੀ ਕਿ ਥੜਾ ਸਾਹਿਬ ਬਣਾ ਦਿੱਤੇ ਗਏ ਆ, ਜਿਵੇਂ ਕਿ ਆਪਾਂ ਤੁਹਾਨੂੰ ਦਰਸ਼ਨ ਕਰਵਾਵਾਂਗੇ ਉਸ ਸਥਾਨਾਂ ਦੇ।
ਤੇ ਅੱਜ ਜੁੜੇ ਰਹੋ ਸਫ਼ਰਾਂ ਦੇ ਨਾਲ। ਤੇ ਸੰਗਤ ਜੀ, ਹੋਰ ਜਾਣਕਾਰੀ ਸਾਂਝੀ ਕਰ ਦਿੰਦੇ ਆ। ਇਸੇ ਹੀ ਸਥਾਨ ਤੇ ਧੰਨ ਧੰਨ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਨੂੰ ਗੁਰਤਾ ਗੱਦੀ ਬਖਸ਼ਿਸ਼ ਹੋਈ ਸੀਗੀ ਤੇ ਆਪਣੇ ਜਨਮ ਸਥਾਨ ਵੀ ਹੈ ਇਹ ਸਾਹਿਬਜ਼ਾਦਿਆਂ ਦੇ। ਕਿਹੜੇ ਸਾਹਿਬਜ਼ਾਦਿਆਂ ਦੇ ਜਨਮ ਸਥਾਨ ਹੈ, ਉਹ ਆਪਾਂ ਸਫ਼ਰ ਦੇ ਦੌਰਾਨ ਜਿਵੇਂ ਜਿਵੇਂ ਗੁਰੂ ਜੀ ਦਾ ਜੀਵਨ ਬੀਤਿਆ ਸੀ, ਉਵੇਂ ਉਵੇਂ ਤੁਹਾਡੇ ਨਾਲ ਸਾਂਝਾ ਕਰਾਂਗੇ। ਇੱਕ ਵਾਰੀ ਆਪਾਂ ਨੂੰ ਫਿਰ ਇਸ ਸਥਾਨ ਤੇ ਆਉਣਾ ਪੈਣਾ ਆ ਇਸ ਸਫ਼ਰ ਦੇ ਚੱਲਦੇ ਤੇ marggurugobindsinghji। ਤੇ ਸੰਗਤ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੰਗਤ ਜੀ, ਕਰੋ ਜੀ ਦਰਸ਼ਨ ਗੁਰਦੁਆਰਾ ਸਾਹਿਬ ਗੁਰੂ ਕੇ ਮਹਿਲ, ਧਰਤ ਸ਼੍ਰੀ ਅਨੰਦਪੁਰ ਸਾਹਿਬ। ਸੰਗਤ ਜੀ, ਪਹੁੰਚ ਗਏ ਆਪਾਂ ਅਕਾਲ ਪੁਰਖ ਸੱਚੇ ਪਾਤਸ਼ਾਹ ਦੀ ਮਿਹਰ ਸਦਕਾ ਓਟ ਆਸਰੇ ਗੁਰੂ ਕੇ ਮਹਿਲ ਗੁਰਦੁਆਰਾ ਸਾਹਿਬ। ਸੰਗਤ ਜੀ, ਆਪਣੇ ਬਾਲਾ ਪ੍ਰੀਤਮ ਗੋਬਿੰਦ ਰਾਏ ਜੀ, ਮਾਤਾ ਗੁਜਰ ਕੌਰ ਜੀ, ਮਾਮਾ ਕਿਰਪਾਲ ਚੰਦ ਜੀ ਆਦਿ ਸੰਗਤ, ਗੁਰੂ ਜੀ ਦਾ ਪਰਿਵਾਰ ਆਪਣੇ ਪਟਨਾ ਸਾਹਿਬ ਤੋਂ ਚੱਲ ਕੇ ਧਰਤ ਸ਼੍ਰੀ ਅਨੰਦਪੁਰ ਸਾਹਿਬ ਨੂੰ ਆਇਆ ਸੀਗਾ ਪਰਿਵਾਰ ਜੀ। ਜਦੋਂ ਗੁਰੂ ਤੇਗ ਬਹਾਦਰ ਸਾਹਿਬ ਜੀ ਨੇ ਉਹਨਾਂ ਨੂੰ ਇੱਕ ਸੁਨੇਹਾ ਲਾਇਆ ਸੀ ਬਈ ਤੁਸੀਂ ਧਰਤ ਸ਼੍ਰੀ ਅਨੰਦਪੁਰ ਸਾਹਿਬ ਦੀ ਆ ਜਾਓ, ਤੇ ਉਹ ਉੱਥੋਂ ਚਾਲੇ ਪਾਏ ਸੀ ਪਟਨਾ ਸਾਹਿਬ ਤੋਂ ਗੁਰੂ ਸਾਹਿਬ ਜੀ ਨੇ। ਤਾਂ ਰਾਸਤੇ ਦੇ ਵਿੱਚ ਪੜਾਅ ਕਰਦੇ ਕਰਦੇ ਤੇ ਪਰਿਵਾਰ ਸਮੇਤ ਗੁਰੂ ਸਾਹਿਬ ਜੀ ਆਪਣੇ ਇਸ ਸਥਾਨ ਤੇ ਪਹੁੰਚੇ ਸੀ। ਇਸ ਸਥਾਨ ਤੇ ਉਤਾਰਾ ਕੀਤਾ ਸੀਗਾ ਅਨੰਦਪੁਰ ਸਾਹਿਬ ਦੀ ਧਰਤ ਤੇ ਗੁਰੂ ਕੇ ਮਹਿਲ। ਇਹ ਉਸ ਸਮੇਂ ਗੁਰੂ ਤੇਗ ਬਹਾਦਰ ਸਾਹਿਬ ਜੀ ਦਾ ਘਰ ਹੁੰਦਾ ਸੀਗਾ ਸੰਗਤ ਜੀ। ਤੇ ਸੰਗਤ ਜੀ, ਇਸ ਸਥਾਨ ਦਾ ਇਤਿਹਾਸ ਹੈ ਜੀ, ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਜੀ ਨੇ ਬਿਲਾਸਪੁਰ ਦੇ ਰਾਜਾ ਦੀਪ ਚੰਦ ਦੀ ਰਾਣੀ ਚੰਪਾ ਪਾਸੋਂ ਜ਼ਮੀਨ ਮੁੱਲ ਖਰੀਦ ਕੇ 19 ਜੂਨ 1665 ਈਸਵੀ ਨੂੰ ਚੱਕ ਨਾਨਕੀ ਨਗਰ ਦੀ ਮੋੜੀ ਆਪਣੇ ਬ੍ਰਹਮ ਗਿਆਨੀ ਬਾਬਾ ਬੁੱਢਾ ਜੀ ਦੇ ਪੋਤਰੇ ਭਾਈ ਗੁਰਦਿੱਤਾ ਜੀ ਪਾਸੋਂ ਗੜਵਾਈ ਸੀ। ਸੰਗਤ ਜੀ, ਗੁਰੂ ਜੀ ਨੇ ਚੱਕ ਨਾਨਕੀ ਦੀ ਪਹਿਲੀ ਇਮਾਰਤ ਗੁਰੂ ਕੇ ਮਹਿਲ ਦੀ ਉਸਾਰੀ ਕਰਵਾਈ ਅਤੇ ਇਸ ਪਾਵਨ ਸਥਾਨ ਤੇ ਗੁਰੂ ਜੀ ਪਰਿਵਾਰ ਸਮੇਤ ਰਹਿਣ ਲੱਗ ਪਏ ਸੀ ਸੰਗਤ ਜੀ। ਤੇ ਹੁਣ ਇਸ ਸਥਾਨ ਤੇ ਗੁਰਦੁਆਰਾ ਗੁਰੂ ਕੇ ਮਹਿਲ ਸੁਸ਼ੋਭਿਤ ਹੈ ਸੰਗਤ ਜੀ। ਸੰਗਤ ਜੀ, ਗੁਰੂ ਜੀ ਨੇ ਹਿੰਦੂ ਧਰਮ ਦੇ ਤਿਲਕ ਜੰਜੂ ਦੀ ਰੱਖਿਆ ਲਈ ਵੀ 11 ਨਵੰਬਰ 1675 ਈਸਵੀ ਨੂੰ ਦਿੱਲੀ ਦੇ ਚਾਂਦਨੀ ਚੌਂਕ ਜਾ ਕੇ ਸ਼ਹਾਦਤ ਪ੍ਰਾਪਤ ਕੀਤੀ ਸੀ। ਸੰਗਤ ਜੀ, ਇਸੇ ਸਥਾਨ ਤੇ ਗੁਰਦੁਆਰਾ ਸ਼੍ਰੀ ਥੜਾ ਸਾਹਿਬ ਵੀ, ਆਪਾਂ ਉਸ ਦੇ ਵੀ ਦਰਸ਼ਨ ਆਪ ਜੀ ਨੂੰ ਕਰਵਾਵਾਂਗੇ। ਇਸੇ ਸਥਾਨ ਤੇ ਪੰਡਤ ਕਿਰਪਾ ਰਾਮ ਦੱਤ, ਜੋ ਬਾਅਦ ਵਿੱਚ ਅੰਮ੍ਰਿਤ ਪਾਨ ਕਰਕੇ ਭਾਈ ਕਿਰਪਾ ਸਿੰਘ ਬਣੇ ਤੇ ਚਮਕੌਰ ਦੀ ਜੰਗ ਵਿੱਚ ਸ਼ਹੀਦ ਹੋਏ, ਉਹਨਾਂ ਦੀ ਅਗਵਾਈ ਦੇ ਵਿੱਚ ਕਸ਼ਮੀਰੀ ਪੰਡਤਾਂ ਦਾ ਜੱਥਾ ਫਰਿਆਦੀ ਬਣ ਕੇ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਜੀ ਦੀ ਸ਼ਰਨ ਆਇਆ ਅਤੇ ਹਿੰਦੂ ਧਰਮ ਦੇ ਤਿਲਕ ਜੰਜੂ ਦੀ ਰੱਖਿਆ ਲਈ ਬੇਨਤੀ ਕੀਤੀ ਸੀ। ਸੰਗਤ ਜੀ, ਉਸ ਸਥਾਨ ਤੇ ਵੀ ਆਪ ਜੀ ਨੂੰ ਆਪਾਂ ਦਰਸ਼ਨ ਕਰਵਾਵਾਂਗੇ। ਤੇ ਸੰਗਤ ਜੀ, ਇਸੇ ਹੀ ਸਥਾਨ ਤੇ ਸ੍ਰੀ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਨੂੰ ਗੁਰਤਾ ਗੱਦੀ ਬਖਸ਼ਿਸ਼ ਹੋਈ ਸੀਗੀ।
ਤੇ ਇਸੇ ਸਥਾਨ ਤੇ ਸੰਗਤ ਜੀ ਤਿੰਨ ਸਾਹਿਬਜ਼ਾਦਿਆਂ ਦੇ ਜਨਮ ਸਥਾਨ ਵੀ ਆ। ਤੇ ਆਪਾਂ ਉਹ ਜਨਮ ਸਥਾਨਾਂ ਦੇ ਦਰਸ਼ਨ ਆਪਾਂ ਤੁਹਾਨੂੰ ਸਫ਼ਰ ਜਿਵੇਂ ਜਿਵੇਂ ਗੁਰੂ ਸਾਹਿਬ ਦਾ ਜੀਵਨ ਬੀਤਿਆ ਸੀਗਾ ਉਸ ਹਿਸਾਬ ਨਾਲ ਆਪਾਂ ਚੱਲਾਂਗੇ ਤੇ ਉਸੇ ਹਿਸਾਬ ਨਾਲ ਉਸ ਸਥਾਨ ਦੇ ਤੁਹਾਨੂੰ ਦਰਸ਼ਨ ਕਰਵਾਵਾਂਗੇ। ਇੱਕ ਵਾਰੀ ਆਪਾਂ ਨੂੰ ਫੇਰ ਇਸ ਸਥਾਨ ਤੇ ਆਉਣਾ ਪੈਣਾ ਆ ਤੇ ਉਸ ਸਮੇਂ ਆਪਾਂ ਤੁਹਾਨੂੰ ਉਸ ਸਥਾਨ ਦੇ ਦਰਸ਼ਨ ਕਰਾਵਾਂਗੇ। ਤੇ ਬਾਕੀ ਇਹ ਗੁਰੂ ਕਾ ਮਹਿਲ ਇਸ ਲਈ ਕਿਹਾ ਜਾਂਦਾ ਸੰਗਤ ਜੀ, ਇਹ ਪਹਿਲੇ ਸਮੇਂ ਦੇ ਵਿੱਚ ਗੁਰੂ ਤੇਗ ਬਹਾਦਰ ਸਾਹਿਬ ਜੀ ਦਾ ਮਹਿਲ ਹੁੰਦਾ ਸੀ। ਇਹਦੇ ਵਿੱਚ ਬਹੁਤ ਸਾਰੇ ਕਮਰੇ ਸੀ ਤੇ ਅਲੱਗ-ਅਲੱਗ ਕਮਰਿਆਂ ਦੇ ਵਿੱਚ ਜਿਵੇਂ ਗੁਰੂ ਜੀ ਨੂੰ ਇੱਕ ਕਮਰੇ ਦੇ ਵਿੱਚ ਗੁਰਤਾ ਗੱਦੀ ਬਖਸ਼ਿਸ਼ ਹੋਈ ਸੀ, ਇੱਕ ਕਮਰੇ ਦੇ ਵਿੱਚ ਜਿਹੜੇ ਆਪਣੇ ਕਸ਼ਮੀਰੀ ਪੰਡਤ ਫਰਿਆਦ ਲੈ ਕੇ ਆਏ ਸੀ ਹਿੰਦੂ ਧਰਮ ਦੇ ਤਿਲਕ ਜੰਜੂ ਦੀ ਰੱਖਿਆ ਲਈ, ਉਹ ਅਲੱਗ-ਅਲੱਗ ਹੁਣ ਸਥਾਨ ਬਣਾ ਦਿੱਤੇ ਗਏ ਆ ਤੇ ਉਹਨਾਂ ਸਥਾਨਾਂ ਦੇ ਦਰਸ਼ਨ ਵੀ ਆਪਾਂ ਆਪ ਜੀ ਨੂੰ ਕਰਵਾਵਾਂਗੇ। ਆਜੋ ਕਰਦੇ ਹਾਂ ਜੀ ਦਰਸ਼ਨ ਤੇ ਲਵਾਉਂਦੇ ਹਾਂ ਗੁਰੂ ਚਰਨਾਂ 'ਚ ਹਾਜ਼ਰੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੰਗਤ ਜੀ ਕਰੋ ਜੀ ਦਰਸ਼ਨ, ਲਵਾਓ ਜੀ ਗੁਰੂ ਚਰਨਾਂ 'ਚ ਹਾਜ਼ਰੀ। ਗੁਰਦੁਆਰਾ ਸਾਹਿਬ ਗੁਰੂ ਕੇ ਮਹਿਲ, ਧਰਤ ਸ਼੍ਰੀ ਅਨੰਦਪੁਰ ਸਾਹਿਬ। ਸਤਨਾਮ ਸ਼੍ਰੀ ਵਾਹਿਗੁਰੂ ਜੀ। ਸੰਗਤ ਜੀ, ਗੁਰੂ ਕੇ ਮਹਿਲ ਦਰਬਾਰ ਸਾਹਿਬ ਤੋਂ ਅੰਦਰ ਤੋਂ ਹੀ ਰਸਤਾ ਜਾਂਦਾ ਹੋਇਆ ਭੋਰਾ ਸਾਹਿਬ। ਸੰਗਤ ਜੀ ਕਰੋ ਜੀ ਦਰਸ਼ਨ, ਲਵਾਓ ਜੀ ਗੁਰੂ ਚਰਨਾਂ 'ਚ ਹਾਜ਼ਰੀ, ਭੋਰਾ ਸਾਹਿਬ। ਸਤਨਾਮ ਵਾਹਿਗੁਰੂ ਜੀ। ਵਾਹਿਗੁਰੂ ਸਭ ਨੂੰ ਚੜ੍ਹਦੀ ਕਲਾ ਬਖਸ਼ਣੀ। ਸੰਗਤ ਜੀ, ਇਸ ਟਾਈਮ ਤੁਸੀਂ ਦਰਸ਼ਨ ਆਪਾਂ ਕਰ ਰਹੇ ਹਾਂ ਜੀ, ਗੁਰਦੁਆਰਾ ਥੜਾ ਸਾਹਿਬ ਹੈ ਜੀ ਇਹ ਗੁਰੂ ਕੇ ਮਹਿਲ। ਤੇ ਇਸ ਸਥਾਨ ਤੇ ਜਿਹੜਾ ਉਸ ਸਮੇਂ ਮਹਿਲ ਦਾ ਕਮਰਾ ਹੁੰਦਾ ਸੀ ਤੇ ਇਸ ਸਥਾਨ ਤੇ ਹੁਣ ਗੁਰਦੁਆਰਾ ਥੜਾ ਸਾਹਿਬ ਸੁਸ਼ੋਭਿਤ ਹੈ ਜੀ। ਇਸੇ ਸਥਾਨ ਤੇ ਇਸ ਕਮਰੇ ਦੇ ਵਿੱਚ ਹੀ ਕਸ਼ਮੀਰੀ ਪੰਡਤ ਫਰਿਆਦ ਲੈ ਕੇ ਆਏ ਸੀ ਗੁਰੂ ਜੀ ਦੇ ਕੋਲ ਤਿਲਕ ਜੰਜੂ ਦੀ ਰੱਖਿਆ ਲਈ। ਆਜੋ ਜੀ ਕਰਦੇ ਹਾਂ ਦਰਸ਼ਨ।
ਭਾਵੈ ਸੋ ਆਰਤੀ ਹੋਏ ਹਰ ਚਰਨ ਕਮਲ ਮਕਰੰਦ ਰੋਹਿਤ ਮਨੁ ਅਨਦਿਨੋ ਮੋਹਿ ਆਈ ਪਿਆਸਾ। ਕਿਰਪਾ ਜਲ ਦੇ ਨਾਨਕ ਰਸ ਤਨ ਰਹਾਉ। ਵਿਸ਼ੇ ਜਪਿਆ ਭਰਿਆ ਪਿਆ ਤਿਸੀ ਹਰਿ ਮਨ ਹੋਆ। ਦੂਜੇ ਤੁਰ ਸਨੇਕ ਨਾਨਕ ਕਰਤੇ ਕੀਤੇ ਤੇ ਹੋਸ। ਰਾਗ ਧਨਾਸਰੀ ਮਹੱਲਾ ਪਹਿਲਾ। ਗਗਨ ਮੈਂ ਸਾਜ ਰਵ ਚੰਦ ਦੀਪਕ ਬਰੇ ਤਾਰਕਾ ਮੰਡਲ ਰੁੱਤ ਮੋਤੀ ਧੂਪ ਮਲ।
ਹਾਂਜੀ ਸੰਗਤ ਜੀ, ਇਸ ਸਥਾਨ ਬਾਰੇ ਆਪਾਂ ਤੁਹਾਡੇ ਨਾਲ ਇਸ ਵਾਰੀ ਇਤਿਹਾਸ ਦੀ ਜਾਣਕਾਰੀ ਸਾਂਝੀ ਨਹੀਂ ਕਰਨੀ ਹੈਗੀ ਆਪਾਂ ਜੀ। ਤੇ ਆਪਾਂ ਇਸ ਸਥਾਨ ਦੇ ਇਤਿਹਾਸ ਦੀ ਜੋ ਜਾਣਕਾਰੀ ਹੈ ਜੀ, ਆਪਾਂ ਜਦੋਂ ਪਾਉਂਟਾ ਸਾਹਿਬ ਤੋਂ ਭੰਗਾਣੀ ਦਾ ਯੁੱਧ ਹੋਇਆ ਸੀਗਾ ਤੇ ਯੁੱਧ ਜੰਗ ਜਿੱਤ ਕੇ ਗੁਰੂ ਜੀ ਵਾਪਸ ਆਏ ਸੀਗੇ, ਆਪਾਂ ਵੀ ਉਸੇ ਤਰ੍ਹਾਂ ਗੁਰੂ ਜੀ ਦਾ ਜਿਸ ਤਰ੍ਹਾਂ ਜੀਵਨ ਬੀਤਿਆ ਸੀ ਉਸੇ ਤਰ੍ਹਾਂ ਸਾਈਕਲ ਸਫ਼ਰ ਕਰਦੇ ਹੋਏ ਇਸ ਸਥਾਨ ਤੇ ਦੁਬਾਰਾ ਫਿਰ ਪਹੁੰਚਾਂਗੇ, ਤਾਂ ਇਸ ਸਥਾਨ ਬਾਰੇ ਜਾਣਕਾਰੀ ਤੁਹਾਡੇ ਨਾਲ ਇਤਿਹਾਸ ਦੀ ਸਾਂਝੀ ਕਰਾਂਗੇ ਜੀ। ਗੁਰੂ ਕੇ ਮਹਿਲ। ਹਾਂਜੀ ਸੰਗਤ ਜੀ, ਗੁਰੂ ਕੇ ਮਹਿਲ ਦਰਸ਼ਨ ਕਰਨ ਤੋਂ ਬਾਅਦ ਹੁਣ ਆਪਾਂ ਦਰਸ਼ਨ ਕਰਦੇ ਹਾਂ ਜੀ ਗੁਰਦੁਆਰਾ ਸੀਸਗੰਜ ਸਾਹਿਬ। ਇਸ ਸਥਾਨ ਤੇ ਧੰਨ ਧੰਨ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਜੀ ਦੇ ਸੀਸ ਦਾ ਸੰਸਕਾਰ ਹੋਇਆ ਸੀ ਸੰਗਤ ਜੀ। ਬਿਲਕੁਲ ਗੁਰੂ ਕੇ ਮਹਿਲ ਦੇ ਸਾਹਮਣੇ ਆ ਜੀ ਗੁਰੂ ਘਰ। ਆ ਜਾਓ ਜੀ, ਕਰਦੇ ਹਾਂ ਦਰਸ਼ਨ। ਸੰਗਤ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੰਗਤ ਜੀ, ਆਪ ਇਸ ਟਾਈਮ ਦਰਸ਼ਨ ਕਰ ਰਹੇ ਹੋ ਜੀ ਪਵਿੱਤਰ ਸਥਾਨ ਗੁਰਦੁਆਰਾ ਸੀਸਗੰਜ ਸਾਹਿਬ, ਧਰਤ ਸ਼੍ਰੀ ਅਨੰਦਪੁਰ ਸਾਹਿਬ। ਸੰਗਤ ਜੀ, ਆਪ ਦਰਸ਼ਨ ਕਰੋ ਤੇ ਦਾਸ ਆਪ ਜੀ ਦੇ ਨਾਲ ਇਤਿਹਾਸ ਦੀ ਜਾਣਕਾਰੀ ਸਾਂਝੀ ਕਰਦੇ ਹਾਂ ਜੀ। ਸੰਗਤ ਜੀ, ਮੱਘਰ ਸੁਦੀ 5 ਸੰਮਤ 1732 ਮੁਤਾਬਕ 11 ਨਵੰਬਰ 1675 ਦਿਨ ਬੁੱਧਵਾਰ ਨੂੰ ਦਿੱਲੀ ਵਿਖੇ ਬਲੀਦਾਨ ਉਪਰੰਤ ਨੌਵੇਂ ਪਾਤਸ਼ਾਹ ਜੀ ਦਾ ਸੀਸ ਭਾਈ ਜੈਤਾ ਜੀ ਕੀਰਤਪੁਰ ਸਾਹਿਬ ਗੁਰਦੁਆਰਾ ਭਿਵਾਨਗੜ੍ਹ ਸਾਹਿਬ ਵਾਲੀ ਥਾਂ ਤੇ ਲੈ ਕੇ ਆਏ ਤਾਂ ਗੁਰੂ ਗੋਬਿੰਦ ਸਿੰਘ ਜੀ ਨਾਲ ਦਾਦੀ ਮਾਤਾ ਨਾਨਕੀ ਅਤੇ ਮਾਤਾ ਗੁਜਰੀ ਜੀ ਬੇਅੰਤ ਸੰਗਤਾਂ ਸਮੇਤ ਉੱਥੇ ਪੁੱਜੇ ਤਾਂ ਭਾਈ ਜੈਤਾ ਜੀ ਨੂੰ ਛਾਤੀ ਨਾਲ ਲਾ ਕੇ ਰੰਗਰੇਟੇ ਗੁਰੂ ਕੇ ਬੇਟੇ ਦਾ ਵਰਦਾਨ ਬਖਸ਼ਣ ਉਪਰੰਤ ਨੌਵੇਂ ਗੁਰੂ ਜੀ ਦੇ ਸੀਸ ਨੂੰ ਪਾਲਕੀ ਵਿੱਚ ਸਜਾ ਕੇ ਸੰਗਤਾਂ ਸਮੇਤ ਇਸ ਪਵਿੱਤਰ ਸਥਾਨ ਤੇ ਪੁੱਜੇ। ਤਾਂ ਸੰਗਤ ਜੀ, ਇਸ ਪਵਿੱਤਰ ਸਥਾਨ ਤੇ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਜੀ ਦੇ ਸੀਸ ਦਾ ਸੰਸਕਾਰ ਕੀਤਾ ਗਿਆ। ਇਸ ਸਥਾਨ ਦਾ ਅੰਦਰਲਾ ਹਿੱਸਾ ਦਸ਼ਮੇਸ਼ ਪਿਤਾ ਜੀ ਦੀ ਨਿਗਰਾਨੀ ਵਿੱਚ ਬਣਿਆ ਹੋਇਆ ਹੈ। ਸੰਗਤ ਜੀ, ਜੋ ਆਪ ਅਕਾਲ ਬੁੰਗਾ ਸਾਹਿਬ ਦੇ ਦਰਸ਼ਨ ਕਰ ਰਹੇ ਹੋ, ਇਸ ਇਤਿਹਾਸ ਬਾਰੇ ਵੀ ਆਪ ਜੀ ਨਾਲ ਸਾਂਝੀ ਕਰਦੇ ਹਾਂ ਜੀ ਜਾਣਕਾਰੀ। ਸੰਗਤ ਜੀ, ਧੰਨ ਧੰਨ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਨੌਵੇਂ ਪਾਤਸ਼ਾਹ ਜੀ ਦੇ ਸੀਸ ਦੇ ਸੰਸਕਾਰ ਉਪਰੰਤ ਇਕੱਤਰ ਹੋਈਆਂ ਸੰਗਤਾਂ ਨੂੰ ਸੰਬੋਧਨ ਕਰਦਿਆਂ ਬਾਲਾ ਪ੍ਰੀਤਮ ਗੋਬਿੰਦ ਰਾਏ ਜੀ ਨੇ ਸੰਗਤਾਂ ਨੂੰ ਅਕਾਲ ਪੁਰਖ ਦਾ ਭਾਣਾ ਮੰਨਣ, ਜ਼ੁਲਮ ਤੇ ਜ਼ਬਰ ਦੇ ਵਿਰੋਧ ਘੋਲ ਲਈ ਤਿਆਰ ਹੋਣ ਦਾ ਉਪਦੇਸ਼ ਦਿੱਤਾ ਸੀ। ਸੰਗਤ ਜੀ, ਇਸ ਗੁਰਦੁਆਰਾ ਅਕਾਲ ਬੁੰਗਾ ਸਾਹਿਬ ਤੋਂ ਜੋ ਆਪ ਜੀ ਇਸ ਟਾਈਮ ਸਕਰੀਨ ਤੇ ਦਰਸ਼ਨ ਕਰ ਰਹੇ ਹੋ। ਸੰਗਤ ਜੀ, ਇਹ ਸੀ ਇਤਿਹਾਸ ਦੀ ਜਾਣਕਾਰੀ। ਸੰਗਤ ਜੀ, ਜਾਣਕਾਰੀ ਸਾਂਝੀ ਕਰਦੇ ਸਮੇਂ ਕੋਈ ਭੁੱਲ ਚੁੱਕ ਹੋਈ ਹੋਵੇ ਤਾਂ ਦਾਸ ਖਿਮਾ ਦਾ ਜਾਚਕ ਹੈ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਹਾਂਜੀ ਸੰਗਤ ਜੀ, ਆਪ ਇਸ ਟਾਈਮ ਸਕਰੀਨ ਤੇ ਜੋ ਦਰਸ਼ਨ ਕਰ ਰਹੇ ਹੋ ਗੁਰਦੁਆਰਾ ਸਾਹਿਬ ਹੈ ਜੀ ਦਮਦਮਾ ਸਾਹਿਬ। ਸੰਗਤ ਜੀ, ਇਸੇ ਸਥਾਨ ਤੇ ਧੰਨ ਧੰਨ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਪਾਤਸ਼ਾਹੀ ਦਸਵੀਂ ਸਾਹਿਬ ਨੂੰ ਗੁਰਤਾ ਗੱਦੀ ਮਿਲੀ ਸੀ ਸੰਗਤ ਜੀ, ਇਸੇ ਸਥਾਨ ਤੇ। ਤੇ ਆਜੋ ਕਰਦੇ ਹਾਂ ਜੀ ਦਰਸ਼ਨ ਗੁਰਿਆਈ ਅਸਥਾਨ ਪਾਤਸ਼ਾਹੀ ਦਸਵੀਂ।
ਸੰਗਤ ਜੀ, ਕਰੋ ਜੀ ਦਰਸ਼ਨ, ਲਵਾਓ ਜੀ ਗੁਰੂ ਚਰਨਾਂ 'ਚ ਹਾਜ਼ਰੀ। ਗੁਰਿਆਈ ਅਸਥਾਨ ਕਲਗੀਧਰ ਪਾਤਸ਼ਾਹ ਗੋਬਿੰਦ ਰਾਏ ਸਾਹਿਬ ਜੀ, ਕਰੋ ਜੀ ਦਰਸ਼ਨ। ਵਾਹਿਗੁਰੂ ਸਭ ਨੂੰ ਚੜ੍ਹਦੀ ਕਲਾ ਬਖਸ਼ਣ। ਹਾਂਜੀ ਸੰਗਤ ਜੀ, ਆਪਾਂ ਦਰਸ਼ਨ ਕਰ ਲਏ ਆ ਗੁਰਦੁਆਰਾ ਸੀਸਗੰਜ ਸਾਹਿਬ ਵੀ ਤੇ ਗੁਰਦੁਆਰਾ ਗੁਰੂ ਕੇ ਮਹਿਲ ਵੀ। ਜਿਸ ਤਰ੍ਹਾਂ ਗੁਰੂ ਜੀ ਦਾ ਜੀਵਨ ਬੀਤਿਆ ਸੀ, ਉਸੇ ਤਰ੍ਹਾਂ ਆਪਾਂ ਵੀ ਉਸੇ ਤਰ੍ਹਾਂ ਗੁਰੂ ਗੋਬਿੰਦ ਸਿੰਘ ਜੀ ਮਾਰਗ ਤੇ ਚੱਲ ਰਹੇ ਹਾਂ। ਤੇ ਹੁਣ ਆਪਾਂ ਦਰਸ਼ਨ ਕਰਨ ਪਹੁੰਚਾਂਗੇ ਜੀ ਗੁਰਦੁਆਰਾ Sehra Sahib ਤੇ gurdwara Guru ke Lahore। ਦੋ ਗੁਰੂ ਸਥਾਨ ਆ ਜੀ, ਜਿੱਥੇ ਆਪਾਂ ਦਰਸ਼ਨ ਕਰਨੇ ਆ ਤੇ ਤੁਹਾਡੇ ਨਾਲ ਵੀ ਸਾਂਝਾ ਕਰਾਂਗੇ। ਆ ਜਾਓ ਜੀ, ਚੱਲਦੇ ਆ ਪਹਿਲਾਂ Sehra Sahib ਤੇ ਫਿਰ ਗੁਰੂ ਕੇ ਲਾਹੌਰ। ਸਦਾ ਹੀ ਨਿਸ਼ਾਨ ਰਹਿਣ ਝੂਲਦੇ ਪੰਥ ਖਾਲਸਾ ਮਹਾਰਾਜ। ਲਓ ਸੰਗਤ ਜੀ, ਚੱਲੇ ਆਪਾਂ ਪਾਇਓ ਵਾ ਗੁਰਦੁਆਰਾ ਗੁਰੂ ਕੇ ਮਹਿਲ ਤੋਂ ਗੁਰਦੁਆਰਾ Sehra Sahib ਤੇ ਗੁਰੂ ਕੇ ਲਾਹੌਰ ਵੱਲ ਨੂੰ। ਤੇ ਗੁਰੂ ਗੋਬਿੰਦ ਸਿੰਘ ਜੀ ਮਾਰਗ ਤੇ ਚੱਲਦੇ ਆ ਆਪਾਂ ਇਸ ਟਾਈਮ। ਜੇ ਆਪਾਂ ਸੌਖੇ ਸ਼ਬਦਾਂ 'ਚ ਕਹੀਏ ਤਾਂ ਇਹ ਗੁਰੂ ਗੋਬਿੰਦ ਸਿੰਘ ਜੀ ਦੇ ਵਿਆਹ ਵਾਲਾ ਮਾਰਗ ਵੀ ਆ ਜੀ। ਤੇ ਆਪਣੇ ਦੋਨੇ ਗੁਰੂ ਘਰ, ਆਪਣੇ ਇਹ ਸਥਾਨ ਦੋਨੇ, ਇਹ Sehra Sahib ਤੇ ਆਪਣੇ ਗੁਰੂ ਕੇ ਲਾਹੌਰ, ਆਪਣੇ ਗੁਰੂ ਕੇ ਮਹਿਲ ਤੋਂ ਤੇ ਤਖਤ ਸ੍ਰੀ ਕੇਸਗੜ੍ਹ ਸਾਹਿਬ ਤੋਂ 11 ਕਿਲੋਮੀਟਰ ਦੀ ਦੂਰੀ ਤੇ ਆ ਜੀ। ਬਾਹਲਾ ਹੀ ਆਨੰਦਮਈ ਬਈ ਰਾਹ ਆ ਆਪਣੇ ਬਣਿਆ ਹੋਇਆ ਆ ਪਾਵਰ ਹਾਊਸ। ਬਾਹਲਾ ਹੀ ਆਨੰਦ ਆ ਜੀ, ਬਾਹਲਾ ਹੀ ਆਨੰਦ। ਤੇ ਚੜ੍ਹਾਈ ਥੋੜ੍ਹੀ ਥੋੜ੍ਹੀ ਪੈ ਰਹੀ ਆ। ਤੇ ਸਫ਼ਰ ਦੇ ਦੌਰਾਨ ਪਹਿਲੀ ਵਾਰੀ ਆ ਥੋੜ੍ਹੀ ਥੋੜ੍ਹੀ ਚੜ੍ਹਾਈ ਪੈ ਰਹੀ ਹੈ ਤੇ ਆਨੰਦ ਵੀ ਆ ਰਿਹਾ ਹੈ। ਇਹ ਆਪਣੇ ਸਥਾਨ ਆਪਣੇ ਹਿਸਾਬ ਨਾਲ ਆਪਾਂ ਉਹਦਾ ਵੈਸੇ ਮੈਪ ਤੋਂ ਪਤਾ ਲੱਗ ਜਾਣਾ ਸੀ, ਮੈਪ ਤਾਂ ਆਪਣਾ ਦੇਖਦਾ ਆਪਣੇ ਗਗਨਦੀਪ ਬਾਈ ਵੀ ਲੱਗਦਾ ਵੀ ਇਹ ਸਥਾਨ ਹਿਮਾਚਲ 'ਚ ਪੈਂਦੇ ਹੋਣਗੇ, ਬਾਕੀ ਜਾ ਕੇ ਦੇਖਦੇ ਹਾਂ। ਮਨਾਹੀ ਖੇਤਰ ਕਹਿੰਦੇ, ਮਨਾਹੀ ਖੇਤਰ, ਗੰਗੂਵਾਲ ਪਾਵਰ ਹਾਊਸ, ਭਾਖੜਾ ਬਿਆਸ ਪ੍ਰਬੰਧਨ ਬੋਰਡ।
ਹਾਂਜੀ ਸੰਗਤ ਜੀ, ਗੱਲ ਆਪਣੀ ਆਈਡੀਆ ਸਹੀ ਨਿਕਲਿਆ ਵੀ ਦੇਵ ਭੂਮੀ ਹਿਮਾਚਲ ਸ਼ੁਰੂ ਹੋ ਗਿਆ ਆ। ਨੈਣਾ ਦੇਵੀ 16 ਕਿਲੋਮੀਟਰ, ਗੁਰੂ ਕਾ ਲਾਹੌਰ 6 ਕਿਲੋਮੀਟਰ ਆ ਜੀ ਇੱਥੋਂ ਆਪਾਂ ਨੂੰ। ਤੇ ਪੰਜਾਬ ਦੇ ਵਿੱਚੋਂ ਹੁਣ ਹਿਮਾਚਲ 'ਚ ਐਂਟਰੀ, ਤੇ ਹਿਮਾਚਲ ਦੇ ਵਿੱਚੋਂ ਅੱਜ ਸ਼ਾਮ ਨੂੰ ਫੇਰ ਪੰਜਾਬ 'ਚ ਐਂਟਰੀ। ਇੱਦਾਂ ਹੀ ਆਪਾਂ ਸੂਬਿਆਂ ਦੇ ਵਿੱਚ ਦੋ ਦੋ ਤਿੰਨ ਤਿੰਨ ਵਾਰੀ ਘੁੰਮ ਜਾਣਾ ਕਈਆਂ ਸੂਬਿਆਂ ਦੇ ਵਿੱਚ। ਹਿਮਾਚਲ ਸੂਬੇ ਦਾ ਪਿੰਡ ਬੇਹਰੜਾ, ਬੇਹਰੜਾ ਤੇ ਜ਼ਿਲ੍ਹਾ ਪੈਂਦਾ ਹੈ ਜੀ ਇਹਨੂੰ ਬਿਲਾਸਪੁਰ।
ਸੰਗਤ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੰਗਤ ਜੀ, ਆਪ ਦਰਸ਼ਨ ਕਰ ਰਹੇ ਹੋ ਪਵਿੱਤਰ ਸਥਾਨ ਗੁਰਦੁਆਰਾ Sehra Sahib.
ਬਾਰਡਰ ਕ੍ਰਾਸ ਕਰਨ ਤੋਂ ਬਾਅਦ ਪੰਜਾਬ ਤੇ ਹਿਮਾਚਲ ਦਾ ਪਹਿਲਾ ਪਿੰਡ ਆਇਆ ਇਹ ਬੇਹਰੜਾ।
ਸੰਗਤ ਜੀ, ਗੋਬਿੰਦ ਰਾਏ ਸਾਹਿਬ ਜੀ ਇਸ ਸਥਾਨ ਤੇ ਜਦੋਂ ਕਲਗੀਧਰ ਪਾਤਸ਼ਾਹ ਆਪਣੇ ਆਨੰਦ ਕਾਰਜ ਸਮੇਂ ਪਹੁੰਚੇ, 23 ਹਾੜ ਸੰਮਤ 1734, ਜੇ ਈਸਵੀ ਦੀ ਗੱਲ ਕਰੀਏ ਤਾਂ 1677 ਨੂੰ ਸਤਿਗੁਰੂ ਜੀ ਦੀ ਬਰਾਤ ਦਾ ਉਤਾਰਾ ਕੀਤਾ ਗਿਆ ਸੀ।
ਚੜ੍ਹਾਈ ਪੈਂਦੀ ਆ, ਮਜ਼ਾ ਆਉਂਦਾ, ਨਜ਼ਾਰਾ। ਤੇ ਹੁਣ ਡਾਊਨ ਆ ਦੇ, ਆਹ ਦੇਖੋ ਮੂਹਰੇ ਫੇਰ ਚੜ੍ਹਾਈ ਆ, ਸਵਾਦ ਵੱਜਾ ਪਿਆ। ਪਿੰਡ ਦਾ ਆਨੰਦ ਮਾਣ ਲਓ ਵੀ। ਗੱਡੀ ਦਰਸ਼ਨ ਕਰਕੇ ਆ ਰਹੀ ਆ PB 32।
ਸੰਗਤ ਜੀ, ਕਰੋ ਜੀ ਦਰਸ਼ਨ ਜੀ, ਲਵਾਓ ਜੀ ਗੁਰੂ ਚਰਨਾਂ 'ਚ ਹਾਜ਼ਰੀ।
ਹਿਮਾਚਲ ਦੇ ਵਿੱਚ ਐਂਟਰ ਹੁੰਦੇ ਸਾਰ ਹਿਮਾਚਲ 'ਚ ਬਦਲ ਗਈ ਖੇਤੀਬਾੜੀ। ਹਿਮਾਚਲ ਦੇ ਵਿੱਚ ਐਂਟਰ ਹੁੰਦੇ ਸਾਰ ਹਿਮਾਚਲ 'ਚ ਬਦਲ ਗਈ ਖੇਤੀਬਾੜੀ। ਸਦਾ ਹੀ ਨਿਸ਼ਾਨ ਰਹਿਣ ਝੂਲਦੇ ਪੰਥ ਖਾਲਸਾ ਮਹਾਰਾਜ ਦੇ।
ਆਲੇ ਦੁਆਲੇ ਹੈਗੇ ਆ ਕਈ ਸਥਾਨ ਜਿੱਥੇ ਮਤਲਬ ਜਿਹੜੇ ਬਸ ਸੰਭਾਲ ਨਹੀਂ ਹੋ ਰਹੀ, ਜਿਵੇਂ ਮਰਜ਼ੀ ਲਾ ਲਓ ਕਿ ਜਾਂ ਸੰਗਤ ਨਹੀਂ ਜਾਂਦੀ, ਉਹਦੇ ਕਰਕੇ ਕਮੇਟੀਆਂ ਪੈਸਾ ਨਹੀਂ ਲਾ ਰਹੀਆਂ।
ਕਮੇਟੀ ਨੇ ਕੰਮ
ਬਸ ਜੀ ਬਸ ਬਸ ਸੌ ਗੱਲ ਨਿਬੜਦੀ ਉਹ ਇੱਥੇ ਹੀ ਆ ਕੇ ਆ ਜੀ।
ਇਹ ਤਾਂ ਇਹ ਵੀ ਕਮੇਟੀ ਕੋਲ ਹੈ।
ਹਾਂ ਜੀ, ਹਾਂ ਜੀ, ਹਾਂ ਜੀ।
ਪਰ ਤਾਂ ਹੀ ਜ਼ੀਰੋ ਹੋ ਗਏ ਬਾਈ।
ਬਿਲਕੁਲ ਜੀ, ਬਿਲਕੁਲ।
ਅੱਜ ਪੁੱਛਦਾ ਨਹੀਂ ਹੈ ਕੋਈ।
ਨਾ ਜੀ।
ਸਦਾ ਹੀ ਨਿਸ਼ਾਨ ਰਹਿਣ ਝੂਲਦੇ ਪੰਥ ਖਾਲਸਾ ਮਹਾਰਾਜ ਦੇ।
ਆਲੇ ਦੁਆਲੇ ਹੈਗੇ ਆ ਕਈ ਸਥਾਨ ਜਿੱਥੇ ਮਤਲਬ ਜਿਹੜੇ ਬਸ ਸੰਭਾਲ ਨਹੀਂ ਹੋ ਰਹੀ, ਜਿਵੇਂ ਮਰਜ਼ੀ ਲਾ ਲਓ ਕਿ ਜਾਂ ਸੰਗਤ ਨਹੀਂ ਜਾਂਦੀ, ਉਹਦੇ ਕਰਕੇ ਕਮੇਟੀਆਂ ਪੈਸਾ ਨਹੀਂ ਲਾ ਰਹੀਆਂ।
ਕਮੇਟੀ ਨੇ ਕੰਮ
ਬਸ ਜੀ ਬਸ ਬਸ ਸੌ ਗੱਲ ਨਿਬੜਦੀ ਉਹ ਇੱਥੇ ਹੀ ਆ ਕੇ ਆ ਜੀ।
ਇਹ ਤਾਂ ਇਹ ਵੀ ਕਮੇਟੀ ਕੋਲ ਹੈ।
ਹਾਂ ਜੀ, ਹਾਂ ਜੀ, ਹਾਂ ਜੀ।
ਪਰ ਤਾਂ ਹੀ ਜ਼ੀਰੋ ਹੋ ਗਏ ਬਾਈ।
ਬਿਲਕੁਲ ਜੀ, ਬਿਲਕੁਲ।
ਅੱਜ ਪੁੱਛਦਾ ਨਹੀਂ ਹੈ ਕੋਈ।
ਨਾ ਜੀ।
ਸਦਾ ਹੀ ਨਿਸ਼ਾਨ ਰਹਿਣ ਝੂਲਦੇ ਪੰਥ ਖਾਲਸਾ ਮਹਾਰਾਜ ਦੇ।
ਸੰਗਤ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੰਗਤ ਜੀ, ਆਪ ਦਰਸ਼ਨ ਕਰ ਰਹੇ ਹੋ ਪਵਿੱਤਰ ਤੇ ਇਤਿਹਾਸਿਕ ਸਥਾਨ ਗੁਰਦੁਆਰਾ Sehra Sahib. ਸੰਗਤ ਜੀ, ਇਸ ਸਥਾਨ ਦਾ ਇਤਿਹਾਸ ਹੈ ਜੀ, ਇਸ ਸਥਾਨ ਤੇ ਜਦੋਂ ਕਲਗੀਧਰ ਪਾਤਸ਼ਾਹ ਜੀ ਆਪਣੇ ਆਨੰਦ ਕਾਰਜ ਵਿਆਹ ਸਮੇਂ ਪਹੁੰਚੇ ਸੰਗਤ ਜੀ, ਤੇ ਗੁਰੂ ਸਾਹਿਬ ਜੀ ਦੀ ਬਰਾਤ ਦਾ ਉਤਾਰਾ ਕੀਤਾ ਗਿਆ ਸੀ ਇਸ ਸਥਾਨ ਤੇ, ਗੁਰਦੁਆਰਾ Sehra Sahib. ਸੰਗਤ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਹਾਂਜੀ ਸੰਗਤ ਜੀ, ਦਰਸ਼ਨ ਕਰ ਲਏ ਆਪਾਂ, ਗੁਰੂ ਚਰਨਾਂ 'ਚ ਲਵਾ ਲਈ ਹਾਜ਼ਰੀ ਤੇ ਹੁਣ ਆਪਾਂ ਪਹੁੰਚਾਂਗੇ ਜੀ ਗੁਰਦੁਆਰਾ ਗੁਰੂ ਕੇ ਲਾਹੌਰ। ਤੇ ਸੰਗਤ ਆਈ ਆ ਦਰਸ਼ਨ ਕਰਨ ਤੇ ਉਧਰ ਆਪਣੇ ਘੋੜੇ ਖੜੇ ਆ ਉਹ, ਤੇ ਅੱਧਾ ਕਿਲੋਮੀਟਰ ਦੀ ਦੂਰੀ ਤੇ ਆ ਇੱਥੋਂ ਤੇ ਸੰਗਤ ਆ ਰਹੀ ਆ। ਅੱਧਾ ਕਿਲੋਮੀਟਰ ਦੀ ਦੂਰੀ ਤੇ ਆ ਜੀ ਗੁਰੂ ਘਰ ਗੁਰੂ ਕਾ ਲਾਹੌਰ, ਗੁਰਦੁਆਰਾ ਸੇਹਰਾ ਸਾਹਿਬ ਤੋਂ।
ਹਾਂਜੀ ਸੰਗਤ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੰਗਤ ਜੀ, ਆਪ ਇਸ ਸਮੇਂ ਦਰਸ਼ਨ ਕਰ ਰਹੇ ਹੋ ਪਵਿੱਤਰ ਤੇ ਇਤਿਹਾਸਿਕ ਸਥਾਨ ਗੁਰਦੁਆਰਾ ਗੁਰੂ ਕਾ ਲਾਹੌਰ। ਸੰਗਤ ਜੀ, ਆਪ ਦਰਸ਼ਨ ਕਰੋ, ਗੁਰੂ ਚਰਨਾਂ 'ਚ ਹਾਜ਼ਰੀ ਲਵਾਓ। ਦਾਸ ਆਪ ਜੀ ਨਾਲ ਇਸ ਸਥਾਨ ਦਾ ਇਤਿਹਾਸ ਸਾਂਝਾ ਕਰਦਾ ਜੀ। ਸੰਗਤ ਜੀ, ਇਸ ਸਥਾਨ ਤੇ ਲਾਹੌਰ ਨਿਵਾਸੀ ਭਾਈ ਹਰਜਸ ਜੀ ਦੀ ਸੁਪੁੱਤਰੀ ਮਾਤਾ ਜੀਤੋ ਜੀ ਦਾ ਆਨੰਦ ਕਾਰਜ ਕਲਗੀਧਰ ਪਾਤਸ਼ਾਹ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਦੇ ਨਾਲ ਹੋਇਆ ਸੀ। ਸੰਗਤ ਜੀ, ਇਸ ਨਗਰ ਦਾ ਨਾਮ ਸਤਿਗੁਰੂ ਜੀ ਨੇ ਆਪ ਗੁਰੂ ਕਾ ਲਾਹੌਰ ਰੱਖਿਆ। ਇਸ ਸਥਾਨ ਤੇ ਸਤਿਗੁਰਾਂ ਦੇ ਵਿਆਹ ਦਾ ਪੁਰਬ ਹਰ ਸਾਲ ਬਸੰਤ ਪੰਚਮੀ ਵਾਲੇ ਦਿਨ ਬੜੀ ਸ਼ਰਧਾ ਤੇ ਉਤਸ਼ਾਹ ਨਾਲ ਮਨਾਇਆ ਜਾਂਦਾ ਹੈ। ਸੰਗਤ ਜੀ, ਕਰੋ ਜੀ ਦਰਸ਼ਨ, ਲਵਾਓ ਜੀ ਗੁਰੂ ਚਰਨਾਂ 'ਚ ਹਾਜ਼ਰੀ। ਗੁਰਦੁਆਰਾ ਸਾਹਿਬ ਗੁਰੂ ਕਾ ਲਾਹੌਰ ਧਰਤ ਅਨੰਦਪੁਰ ਸਾਹਿਬ ਤੋਂ 10 ਕਿਲੋਮੀਟਰ ਦੀ ਦੂਰੀ ਤੇ ਹੈ ਜੀ। ਸੰਗਤ ਜੀ, ਇਸ ਇਤਿਹਾਸ ਦੀ ਜਾਣਕਾਰੀ ਜੋ ਆਪ ਜੀ ਨਾਲ ਸਾਂਝੀ ਕੀਤੀ, ਜਾਣਕਾਰੀ ਸਾਂਝੀ ਕਰਦੇ ਸਮੇਂ ਦਾਸ ਤੋਂ ਜੋ ਕੋਈ ਗਲਤੀ ਹੋਈ ਹੋਵੇ ਤਾਂ ਆਪਣਾ ਬੱਚਾ ਸਮਝ ਕੇ ਮਾਫ ਕਰਨਾ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਗੁਰੂ ਕੇ ਲਾਹੌਰ ਸਥਾਨ ਇੱਕ ਉੱਚੀ ਜਗ੍ਹਾ ਤੇ ਬਣਿਆ ਹੋਇਆ ਸਥਾਨ ਆ ਤੇ ਉੱਚੀ ਜਗ੍ਹਾ ਤੋਂ ਆਪਾਂ ਤੁਹਾਨੂੰ ਥੋੜ੍ਹਾ ਜਿਹਾ ਦਰਸ਼ਨ ਕਰਾ ਦਿੰਨੇ ਆ ਇੱਧਰ ਬਣੇ ਇਮਾਰਤਾਂ ਦੇ। ਤੇ ਸਦਾ ਹੀ ਨਿਸ਼ਾਨ ਰਹਿਣ ਝੂਲਦੇ ਪੰਥ ਖਾਲਸਾ ਮਹਾਰਾਜ ਦੇ। ਧੁੰਦ ਪਈ ਹੋਈ ਆ ਪੂਰੀ, ਦੇਖੋ ਕਿੰਨਾ ਆਨੰਦ ਵੱਜਦਾ ਇੱਕ ਉੱਚੀ ਜਗ੍ਹਾ ਤੋਂ। ਤੇ ਇੱਧਰ ਗਗਨਦੀਪ ਬਾਈ ਆਪਣਾ ਜਾਂਦਾ ਤੁਰਿਆ। ਬਾਈ, ਇੱਧਰ ਪ੍ਰਸ਼ਾਦਾ ਛਕਣਾ ਆ ਗਿਆ ਮੈਂ।
ਹਾਂਜੀ ਸੰਗਤ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੰਗਤ ਜੀ, ਇਸ ਸਮੇਂ ਆਪ ਦਰਸ਼ਨ ਕਰ ਰਹੇ ਹੋ ਗੁਰਦੁਆਰਾ ਪੌੜ ਸਾਹਿਬ। ਸੰਗਤ ਜੀ, ਇਸ ਸਥਾਨ ਤੇ ਕਲਗੀਧਰ ਪਾਤਸ਼ਾਹ ਜੀ ਦੇ ਘੋੜੇ ਨੇ ਆਪਣਾ ਪੌੜ ਧਰਤੀ ਤੇ ਮਾਰਿਆ ਤੇ ਖਾਰੇ ਪਾਣੀ ਦਾ ਚਸ਼ਮਾ ਫੁੱਟਿਆ। ਸੰਗਤ ਜੀ, ਇਸ ਦਾ ਜਲ ਅੱਜ ਵੀ ਖਾਰਾ ਹੈ। ਇੰਨਾ ਕੁ ਇਤਿਹਾਸ ਸੀ ਗੁਰਦੁਆਰਾ ਪੌੜ ਸਾਹਿਬ ਦਾ ਸੰਗਤ ਜੀ, ਜੋ ਆਪ ਜੀ ਨਾਲ ਸਾਂਝਾ ਕੀਤਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੰਗਤ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੰਗਤ ਜੀ, ਗੁਰਦੁਆਰਾ ਤ੍ਰਿਵੇਣੀ ਸਾਹਿਬ ਪਾਤਸ਼ਾਹੀ ਦਸਵੀਂ।
ਸਥਾਨ ਗੁਰੂ ਕੇ ਲਾਹੌਰ। ਸੰਗਤ ਜੀ, ਆਪ ਜੀ ਨਾਲ ਇਤਿਹਾਸ ਦੀ ਜਾਣਕਾਰੀ ਸਾਂਝੀ ਕਰਦੇ ਹਾਂ ਜੀ। ਆਪ ਗੁਰੂ ਚਰਨਾਂ 'ਚ ਲਵਾਓ ਹਾਜ਼ਰੀ, ਕਰੋ ਜੀ ਦਰਸ਼ਨ। ਸੰਗਤ ਜੀ, ਗੁਰਦੁਆਰਾ ਤ੍ਰਿਵੇਣੀ ਸਾਹਿਬ, ਇਸ ਸਥਾਨ 'ਤੇ ਸੰਗਤਾਂ ਦੀ ਬੇਨਤੀ ਕਰਨ 'ਤੇ ਕਿ ਪਾਣੀ ਦੀ ਬੜੀ ਘਾਟ ਹੈ, ਕੁਝ ਪਾਣੀ ਦਾ ਪ੍ਰਬੰਧ ਕਰਨਾ ਚਾਹੀਦਾ ਹੈ, ਤਾਂ ਗੁਰੂ ਸਾਹਿਬ ਜੀ ਨੇ ਇਸ ਜਗ੍ਹਾ ਕਰਪਾ ਵਰਸ਼ਾ ਮਾਰ ਕੇ ਪਾਣੀ ਦੀਆਂ ਤਿੰਨ ਧਾਰਾਂ ਵਗਾਈਆਂ। ਇਸ ਜਗ੍ਹਾ ਦਾ ਨਾਮ ਗੁਰਦੁਆਰਾ ਤ੍ਰਿਵੇਣੀ ਸਾਹਿਬ ਰੱਖਿਆ ਗਿਆ ਇਸੇ ਕਾਰਨ। ਸੰਗਤ ਜੀ, ਇੱਕ ਬੜੀ ਗੱਲ ਦੇਖੋ, ਬੇਅੰਤ ਆ, ਬਿਲਕੁਲ 100 ਮੀਟਰ ਦੀ ਦੂਰੀ ਤੇ ਆ ਗੁਰਦੁਆਰਾ ਪੌੜ ਸਾਹਿਬ। ਉਸ ਦਾ ਪਾਣੀ ਖਾਰਾ ਹੈ ਤੇ ਇਸ ਦਾ ਪਾਣੀ ਮਿੱਠਾ। ਸੰਗਤ ਜੀ, ਲਵਾਓ ਜੀ ਗੁਰੂ ਚਰਨਾਂ 'ਚ ਹਾਜ਼ਰੀ, ਕਰੋ ਜੀ ਗੁਰੂ ਘਰ ਦੇ ਦਰਸ਼ਨ। ਵਾਹਿਗੁਰੂ ਸਭ ਨੂੰ ਚੜ੍ਹਦੀ ਕਲਾ ਬਖਸ਼ੇ। ਸੰਗਤ ਜੀ, ਇਤਿਹਾਸ ਗੁਰਦੁਆਰਾ ਤ੍ਰਿਵੇਣੀ ਸਾਹਿਬ ਜੀ ਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸੰਗਤ ਜੀ, ਕਰੋ ਜੀ ਦਰਸ਼ਨ, ਲਵਾਓ ਜੀ ਗੁਰੂ ਚਰਨਾਂ 'ਚ ਹਾਜ਼ਰੀ। ਸਭ ਸਿੱਖਨ ਕੋ ਹੁਕਮ ਹੈ ਗੁਰੂ ਮਾਨਿਓ ਗ੍ਰੰਥ। ਗੁਰਦੁਆਰਾ ਤ੍ਰਿਵੇਣੀ ਸਾਹਿਬ, ਗੁਰੂ ਕੇ ਲਾਹੌਰ, ਸੂਬਾ ਹਿਮਾਚਲ ਪ੍ਰਦੇਸ਼। ਵਾਹਿਗੁਰੂ ਜੀ। ਆਪਾਂ ਵਾਪਸ ਅਨੰਦਪੁਰ ਸਾਹਿਬ ਦੀ ਧਰਤੀ ਵੱਲ ਨੂੰ ਜਾ ਰਹੇ ਹਾਂ ਤੇ ਰਸਤੇ ਦੇ ਵਿੱਚ ਜਾਂਦੇ ਹੋਏ ਵੀ ਆਹ ਚੀਜ਼ ਦੇਖੀ ਸੀਗੀ। ਪਹਾੜਾਂ ਦਾ ਸੀਨਾ ਪਾੜ ਕੇ ਵਿੱਚ ਦੀ ਰਾਹ ਕੱਢ ਕੇ ਲੱਗਦਾ ਵੀ ਰੇਲਵੇ ਲਾਈਨ ਵਿਛ ਰਹੀ ਆ। ਰੇਲਵੇ ਲਾਈਨ ਵਿਛ ਕਿੱਦਾਂ ਰਹੀ, ਇਹਦੇ ਬਾਰੇ ਕੋਈ ਜਾਣਕਾਰੀ ਨਹੀਂ। ਜੇ ਕਿਸੇ ਨੂੰ ਹੋਵੇ ਤਾਂ ਵੀਰ ਭੈਣ ਭਰਾ ਜ਼ਰੂਰ ਦੱਸਿਓ ਕਮੈਂਟਾਂ ਵਿੱਚ। ਤੇ ਹੁਣ ਆਪਾਂ ਆਪਣੇ ਅਨੰਦਪੁਰ ਸਾਹਿਬ ਪਹੁੰਚ ਕੇ ਹੀ ਕਰਦੇ ਹਾਂ ਗੱਲਬਾਤ। ਹਾਂਜੀ ਸੰਗਤ ਜੀ, ਆਪਾਂ ਪਹੁੰਚ ਗਏ ਜੀ ਧਰਤ ਸ਼੍ਰੀ ਅਨੰਦਪੁਰ ਸਾਹਿਬ ਆਪਣੇ ਕਮਰੇ ਦੇ ਵਿੱਚ, ਜਿਹੜਾ ਆਪਾਂ ਰੁਕੇ ਹਾਂ ਜਿਸ ਕਮਰੇ ਦੇ ਵਿੱਚ। ਤੇ ਦਰਸ਼ਨ ਮੇਲੇ ਬਹੁਤ ਵਧੀਆ ਹੋਏ, ਆਪ ਜੀ ਨੂੰ ਵੀ ਕਰਵਾ ਹੋ ਗਿਆ ਜੀ। ਵੀਡੀਓ ਦੀ ਮਨਾਹੀ ਤਾਂ ਨਹੀਂ ਸੀਗੀ ਕਿਤੇ ਤਕਰੀਬਨ। ਤੇ ਸੰਗਤ ਜੀ, ਬਸ ਜੁੜੇ ਰਹੋ ਸਫ਼ਰਾਂ ਦੇ ਨਾਲ। ਤੇ ਅਗਲਾ ਸਫ਼ਰ ਜਿਹੜਾ ਆਪਣਾ ਹੋਣਾ ਚੱਲਣਾ ਹੈ ਇੱਥੋਂ ਧਰਤ ਸ਼੍ਰੀ ਅਨੰਦਪੁਰ ਸਾਹਿਬ ਤੋਂ, ਜਿੱਦਾਂ ਜਿੱਦਾਂ ਗੁਰੂ ਜੀ ਰਾਜਾ ਮੇਦਨੀ ਪ੍ਰਕਾਸ਼ ਦੇ ਸੁਨੇਹੇ ਤੇ ਗਏ ਸੀਗੇ ਆਪਣੇ ਨਾਹਨ ਵੱਲ ਨੂੰ, ਤੇ ਨਾਹਨ ਤੋਂ ਹੁੰਦੇ ਹੋਏ ਪਾਉਂਟਾ ਸਾਹਿਬ, ਪਾਉਂਟਾ ਸਾਹਿਬ ਤੋਂ ਭੰਗਾਣੀ ਵਾਲਾ ਯੁੱਧ ਜਿਹੜਾ ਹੋਇਆ, ਉੱਥੇ ਪਹੁੰਚਾਂਗੇ। ਬਾਕੀ ਸਫ਼ਰ ਤੁਹਾਡੇ ਨਾਲ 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 ਸਾਂਝਾ ਕਰਾਂਗੇ। ਤੇ ਅੱਜ ਦੀ ਵੀਡੀਓ ਦੀ ਕਰਦੇ ਹਾਂ ਆਪਾਂ ਜੀ ਸਮਾਪਤੀ। ਮਿਲਦੇ ਹਾਂ ਫਿਰ ਕੱਲ੍ਹ ਨੂੰ ਸਵੇਰ ਨੂੰ ਜੀ। ਤਦ ਤੱਕ ਲਈ ਰੁੜਕੀ ਵਾਲੇ ਰੁੜਕੀ ਵਾਲੇ ਦੇ ਘੋੜੇ ਵੱਲੋਂ ਜੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।